ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਵੀਰੋ ਤੇ ਭੈਣੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਬੇਬੇ ਦੀ ਰਸੋਈ ਵਿੱਚ ਆਪਦਾ ਸਵਾਗਤ ਹੈ। ਅੱਜ ਬੇਬੇ ਦੀ ਰਸੋਈ ਦੇ ਵਿੱਚ ਸਪੈਸ਼ਲ ਰੱਖੜੀਆਂ ਦੇ ਲਈ Laddu ਬਣ ਰਹੇ ਨੇ। ਅੱਜ ਆਪਾਂ Laddu ਬਣਾਉਣੇ ਹੈਗੇ ਤੇ ਜਿਹੜੇ ਦੁੱਧ ਵਿੱਚ ਘੁਲ ਕੇ ਬਣਦੇ ਨੇਗੇ ਤੇ ਇਹ ਬਹੁਤ ਟੇਸਟੀ ਬਣਨਗੇ ਤੇ ਭੈਣਾਂ ਜ਼ਰੂਰ ਘਰੇ ਟਰਾਈ ਕਰਿਓ ਤੇ ਵੀਰਾਂ ਦੇ ਰੱਖੜੀ ਬੰਨ੍ਹਣ ਜਾਵਾਂਗੀਆਂ, ਘਰੇ ਟਰਾਈ ਕਰਿਓ ਸਭ ਇਸ ਨੂੰ ਬਣਾਉਣ ਲਈ ਤੇ ਆਪਣੀ ਜੋ ਵੀ ਮਠਿਆਈ ਬਣਾਉਣੀ ਤੁਸੀਂ ਘਰੇ ਤਿਆਰ ਕਰਿਓ। ਤੇ ਆਪਾਂ ਬੇਸਣ ਦੇ Laddu ਬਣਾਉਣ ਦੇ ਲਈ ਆਪਾਂ ਆਹ ਦੋ ਕੌਲੀਆਂ ਨਾਪੀਆਂ ਨੇ। ਤੁਸੀਂ ਕੋਈ ਵੀ ਕੌਲੀ ਨਾਪ ਲਿਓ, ਕੱਪ ਨਾਪ ਲਿਓ, ਕੁਛ ਵੀ ਨਾਪ ਲਿਓ। ਆਪਾਂ ਦੋ ਕੌਲੀਆਂ ਬੇਸਣ ਦੀਆਂ ਪਾ ਲਈਆਂ ਕੜਾਹੀ ਦੇ ਵਿੱਚ ਛਾਣ ਕੇ ਤੇ ਹੁਣ ਆਪਾਂ ਇਹਨੂੰ ਚਲਾਉਣੇ ਆ ਥੱਲੇ ਗੈਸ ਨੂੰ। ਤੇ ਆਪਾਂ ਇਸ ਨੂੰ ਗੈਸ ਚਲਾ ਕੇ ਇਹਦੇ ਵਿੱਚ ਘਿਓ ਨਹੀਂ ਪਾਉਣਾ, ਹਜੇ ਕੁਛ ਨਹੀਂ ਪਾਉਣਾ। ਇਹਨੂੰ ਇਸੇ ਤਰ੍ਹਾਂ ਹੀ 5 ਮਿੰਟ ਦੇ ਲਈ ਆਪਾਂ ਪਕਾਵਾਂਗੇ। ਆਪਾਂ ਨੂੰ 2-3 ਮਿੰਟ ਹੋ ਗਏ ਭੁੱਜਦੇ ਨੂੰ ਤੇ 2-3 ਮਿੰਟ ਹੀ ਆਪਾਂ ਹੋਰ ਭੁੰਨਾਂਗੇ ਤੇ ਇਸੇ ਤਰ੍ਹਾਂ ਹੀ ਆਪਾਂ ਹੌਲੀ ਹੌਲੀ ਮਤਲਬ ਭੁੰਨੀ ਜਾਣਾਗਾ ਤੇ ਗੈਸ ਦੇ ਸਲੋ ਰੱਖਣਾਗਾ। ਤੇ ਤੁਸੀਂ ਜਿਹੜੀ ਮਰਜ਼ੀ ਕੜਾਹੀ ਦੇ ਵਿੱਚ ਭੁੰਨ ਸਕਦੇ ਹੋਗੇ, ਵੈਸੇ ਬਸ ਧਿਆਨ ਇੰਨਾ ਹੀ ਰੱਖਣਾ ਵੀ ਥੱਲੇ ਨਾ ਲੱਗੇ ਤੇ ਕਿਉਂਕਿ ਆਪਾਂ ਇਹਦੇ ਵਿੱਚ ਘਿਓ ਵਗੈਰਾ ਨਹੀਂ ਨਾ ਪਾਇਆ ਗਾ। ਤੇ ਬਸ ਇਹਨੂੰ ਆਪਾਂ 2 ਕੁ ਮਿੰਟ ਹੋਰ ਭੁੰਨਾਂਗੇ ਤੇ ਬਾਅਦ 'ਚ ਇਹ ਭੁੰਨਣਾ ਗਾ। ਤੇ ਹਜੇ ਤਾਂ ਆਪਾਂ ਇਹਦਾ ਥੋੜ੍ਹਾ ਜਿਹਾ ਕੱਚਾ ਪਾਣੀ ਚੱਕਿਆ ਗਾ। ਆਹ ਦੇਖੋ ਜੀ, ਆਪਾਂ ਨੂੰ 5 ਤੋਂ 6 ਮਿੰਟ ਹੋ ਚੁੱਕੇ ਨੇ ਭੁੰਨਦਿਆਂ ਨੂੰ ਤੇ ਇਹ ਥੋੜ੍ਹਾ ਥੋੜ੍ਹਾ ਭੁੰਨਣਾ ਸ਼ੁਰੂ ਹੋ ਗਿਆ। ਆਪਾਂ ਜ਼ਿਆਦਾ ਨਹੀਂ ਭੁੰਨਣਾ ਇਹਨੂੰ, ਬਸ ਹੁਣ ਇੱਥੋਂ ਆਪਾਂ ਲਾਹੁਣਾ ਗਾ ਇਹ। ਆਹ ਦੇਖੋ ਭੈਣੇ, ਇਹ ਆਪਣਾ ਭੁੱਜ ਚੁੱਕਿਆ। ਇਹ ਆਪਾਂ ਕੜਾਹੀ ਲਾ ਲਈ ਥੱਲੇ ਤੇ ਹੁਣ ਆਪਾਂ ਇਹਨੂੰ ਨਾ ਛਾਣਨੀ ਦੇ ਨਾਲ ਛਾਣਾਂਗੇ, ਕਿਉਂਕਿ ਜਦੋਂ ਇਹ ਭੁੱਜਦਾ ਨਾ ਇਸ ਤਰ੍ਹਾਂ ਦੇ ਵਿੱਚ ਦਾਣੇ ਜਿਹੇ ਬਣ ਜਾਂਦੇ ਨੇਗੇ। ਛਾਣਨੀ ਦੇ ਨਾਲ ਆਪਾਂ ਛਾਣ ਕੇ ਇਹਨੂੰ ਚੰਗੀ ਤਰ੍ਹਾਂ ਠੰਡਾ ਕਰਾਂਗੇ ਤੇ ਪਹਿਲਾਂ ਆਪਾਂ ਛਾਣਨੀ ਨਾਲ ਛਾਣ ਲਈਏ ਇੱਕ ਬਾਉਲ ਦੇ ਵਿੱਚ। ਇਸ ਤਰ੍ਹਾਂ ਆਪਾਂ ਸਾਰਾ ਛਾਣਨੀ ਦੇ ਨਾਲ ਛਾਣ ਲਾਂਗੇ ਤੇ ਆਪਾਂ ਇੱਕ ਬਾਉਲ ਲੈਤਾ ਗਾ, ਇਹਦੇ ਨਾਲ ਆਪਾਂ ਚੰਗੀ ਤਰ੍ਹਾਂ ਇਹਨੂੰ ਛਾਣ ਲਾਂਗੇ ਇਸ ਤਰ੍ਹਾਂ ਕਰ ਕਰਕੇ ਛਾਣਨੀ ਦੇ ਨਾਲ, ਮਦਦ ਦੇ ਨਾਲ। ਤੇ ਤੁਸੀਂ ਕੋਈ ਵੀ ਬਰਤਨ ਲੈ ਸਕਦੇ ਹੋਗੇ ਤੇ ਠੰਡਾ ਵੀ ਹੋਣਾ ਜ਼ਰੂਰੀ ਹੈਗਾ ਤੇ ਨਾਲ ਦੀ ਨਾਲ ਇਹ ਠੰਡਾ ਵੀ ਹੋ ਜਾਊਗਾ। ਆਪਾਂ ਇਹਨੂੰ ਇਸ ਤਰ੍ਹਾਂ, ਕਿਉਂਕਿ ਇਹਦੇ 'ਚ ਗੰਢਾਂ ਜਿਹੀਆਂ ਵੱਜ ਜਾਂਦੀਆਂ ਨਾ ਜਦੋਂ ਆਪਾਂ ਥੋੜ੍ਹਾ ਜਿਹਾ ਭੁੰਨਦੇ ਹੈਗੇ, ਤੇ ਉਹ ਗੰਢਾਂ ਮੈਸ਼ ਕਰ ਕਰਕੇ ਆਪਾਂ ਇਹਨੂੰ ਛਾਣ ਲਾਂਗੇ। ਇਹ ਵੀ ਆਪਾਂ ਚੰਗੀ ਤਰ੍ਹਾਂ ਇਹ ਹੱਥ ਦੀ ਮਦਦ ਦੇ ਨਾਲ ਸਾਰੀਆਂ ਛਾਣ ਚੁੱਕੇ ਆਂਗੇ। ਪਹਿਲਾਂ ਵੀ ਇਹ ਆਪਣਾ ਛਾਣਿਆ ਹੋਇਆ ਸੀਗਾ ਤੇ ਹੁਣ ਆਪਾਂ ਦੁਬਾਰੇ ਛਾਣ ਲਿਆ। ਇਹ ਦੁਬਾਰੇ ਛਾਣਨਾ ਹੀ ਪੈਣਾ ਆਪਾਂ ਨੂੰ, ਜ਼ਰੂਰੀ ਹੈ ਛਾਣਨਾ ਇਹ। ਤੇ ਆਹ ਦੇਖੋ ਕਿੰਨਾ ਵਧੀਆ ਹੋ ਗਿਆ ਆਪਣਾ, ਕੱਲਾ ਕੱਲਾ ਹੋ ਗਿਆ ਇਹ। ਹੁਣ ਇਹ ਆਪਾਂ ਹੁਣ ਥੋੜ੍ਹਾ ਜਿਹਾ 5-7 ਮਿੰਟ ਲਈ ਠੰਡਾ ਕਰਾਂਗੇ ਇਹਨੂੰ। ਇਸ ਤਰ੍ਹਾਂ ਖਿਲਾਰ ਦਿੰਨੇ ਹੈਗੇ ਆਪਾਂ ਡੋਂਗੇ ਦੇ ਵਿੱਚ ਤੇ ਜਿਹੜਾ ਇਹ ਠੰਡਾ ਹੋ ਜਾਵੇ। ਦੇਖੋ ਜੀ, ਆਪਾਂ 2 ਕੁ ਮਿੰਟ ਲਈ ਇਹਨੂੰ ਐ ਰੱਖਤਾ ਸੀਗਾ ਖੁੱਲ੍ਹਾ ਜਿਹਾ ਕਰਕੇ ਤੇ ਇਹ ਹੁਣ ਬਿਲਕੁਲ ਠੰਡਾ ਹੋ ਚੁੱਕਿਆ ਗਾ। ਤੇ ਹੁਣ ਆਪਾਂ ਇਹਦੇ ਵਿੱਚ ਇੱਕ ਕੌਲੀ ਲੈਤੀ ਹੈ ਦੁੱਧ ਦੀ ਤੇ ਆਪਾਂ ਹੁਣ ਇਹਦੇ ਵਿੱਚ ਦੁੱਧ ਮਿਕਸ ਕਰਾਂਗੇ ਤੇ ਥੋੜ੍ਹਾ ਥੋੜ੍ਹਾ ਪਾ ਕੇ ਆਪਾਂ ਦੁੱਧ ਮਿਕਸ ਕਰਾਂਗੇ ਹਿਸਾਬ ਦੇ ਨਾਲ। ਦੇਖੋ ਇਸ ਤਰ੍ਹਾਂ ਚੰਗੀ ਤਰ੍ਹਾਂ ਦੁੱਧ ਨੂੰ ਆਪਾਂ ਮਿਕਸ ਕਰ ਲਾਂਗੇ ਇਹਦੇ ਵਿੱਚ।
ਇੱਕ ਕੌਲੀ ਦੁੱਧ ਦੀ ਪਾਈ ਜਾਊਗੀ ਆਪਣੀ ਸਾਰੀ ਦੀ ਸਾਰੀ। ਅੱਧੀ ਕੌਲੀ ਇਹ ਆਪਾਂ ਲੈਤੀ ਹੈਗੀ ਫਰੈਸ਼ ਮਲਾਈ ਦੀ। ਇਹ ਫਰੈਸ਼ ਮਲਾਈ ਆ, ਘਰ ਦੀ ਮਲਾਈ ਦੁੱਧ ਦੀ, ਜਿਹੜੀ ਆਪਣੀ ਦੁੱਧ ਦੇ ਉੱਪਰ ਆਉਂਦੀ ਹੈਗੀ, ਉਹ ਮਲਾਈ ਲੈਤੀ ਆਪਾਂ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮੈਸ਼ ਕਰ ਲਾਂਗੇ। ਆ ਦੇਖੋ, ਆਪਾਂ ਨਾ ਮਲਾਈ ਵੀ ਪਾ ਲਈ ਸੀਗੀ ਤੇ ਦੁੱਧ ਦੀ ਵੀ ਇੱਕ ਕੌਲੀ ਪਾ ਲਈ ਸੀਗੀ, ਤੇ ਇਹ ਤੁਸੀਂ ਹਿਸਾਬ ਦੇ ਨਾਲ ਦੁੱਧ ਪਾਉਣਾ। ਤੇ ਹਜੇ ਆਪਣਾ ਇਹਦੇ 'ਚ ਦੁੱਧ ਹੋਰ ਪਊਗਾ, ਆਪਾਂ ਥੋੜ੍ਹਾ ਜਿਹਾ ਦੁੱਧ ਹੋਰ ਪਾਉਣਾ ਇਹਦੇ 'ਚ। ਤੁਸੀਂ ਦੁੱਧ ਹਿਸਾਬ ਨਾਲ ਪਾਉਣਾ, ਕਿਉਂਕਿ ਮੋਟੇ ਪਤਲੇ ਦਾ ਹੋ ਜਾਂਦਾ। ਜੇ ਬਰੀਕ ਬੇਸਣ ਹੋਵੇ ਤਾਂ ਦੁੱਧ ਕੌਲੂ ਹੀ ਪਊਗਾ ਦੋ ਕੌਲੀਆਂ ਦੇ ਵਿੱਚ ਤੇ ਅੱਧੀ ਕੌਲੀ ਮਲਾਈ ਦੀ। ਜੇ ਥੋੜ੍ਹਾ ਜਿਹਾ ਬੇਸਣ ਆਪਣਾ ਮੋਟਾ ਹੋਵੇ ਤਾਂ ਥੋੜ੍ਹਾ ਜਿਹਾ ਦੁੱਧ ਵੱਧ ਪੈ ਜਾਂਦਾ। ਇਹ ਦੁੱਧ ਦੇ ਹਿਸਾਬ 'ਤੇ ਤੁਸੀਂ ਘੋਲ ਤਿਆਰ ਕਰਨਾ ਗਾ, ਆਪਦੇ ਹਿਸਾਬ 'ਤੇ ਵੀ ਤੁਹਾਡਾ ਬੇਸਣ ਮੋਟਾ ਕਿ ਪਤਲਾ ਗਾ। ਚੰਗੀ ਤਰ੍ਹਾਂ ਇਸ ਤਰ੍ਹਾਂ ਇਹਨੂੰ ਹੋਣਾ ਚਾਹੀਦਾ ਗਾ। ਆਪਾਂ ਚੰਗੀ ਤਰ੍ਹਾਂ ਇਹ ਮੈਸ਼ ਕਰ ਲਿਆ ਤੇ ਇਹ ਦੇਖੋ ਆਪਣਾ ਇਸ ਤਰ੍ਹਾਂ ਹੋ ਗਿਆ। ਤੁਹਾਡਾ ਇਸ ਤਰ੍ਹਾਂ ਹੀ ਹੋਣਾ ਚਾਹੀਦਾ ਗਾ। ਆਪਣਾ ਤਾਂ 2 ਚਮਚੇ ਦੁੱਧ ਹੋਰ ਪਿਆ ਗਾ, ਜਿਹੜਾ ਆਪਾਂ ਪਾਇਆ ਤੁਹਾਡੇ ਸਾਹਮਣੇ ਵੀਡੀਓ 'ਤੇ ਪਾਇਆ ਗਾ, ਵੱਧ ਨਹੀਂ ਪਾਇਆ ਗਾ ਆਪਾਂ। ਤੇ ਤੁਸੀਂ ਆਪਦੇ ਹਿਸਾਬ ਦੇ ਨਾਲ ਦੁੱਧ ਪਾਉਣਾ। ਤੁਹਾਡਾ ਜਿਹੜਾ ਬੇਸਣ ਦਾ ਘੋਲ ਆ ਇਸ ਤਰ੍ਹਾਂ ਦਾ ਹੋਣਾ ਚਾਹੀਦਾ, ਇਸ ਤਰ੍ਹਾਂ ਦਾ। ਤੁਸੀਂ ਚਮਚੇ ਦੀ ਮਦਦ ਦੇ ਨਾਲ ਵੀ ਰਲਾ ਸਕਦੇ ਹੋ, ਹੱਥਾਂ ਨਾਲ ਵੀ ਰਲਾ ਸਕਦੇ ਹੋ, ਤੇ ਜੇ ਤੁਹਾਡੇ ਕੋਲ ਇਸ ਤਰ੍ਹਾਂ ਦਾ ਹੈਗਾ ਤੇ ਉਹਦੇ ਨਾਲ ਵੀ ਰਲਾ ਸਕਦੇ ਹੋਗੇ। ਤੇ ਹੁਣ ਆਪਾਂ ਇਹਨੂੰ 10 ਤੋਂ 15 ਮਿੰਟ ਦੇ ਲਈ ਰੈਸਟ 'ਤੇ ਰੱਖਾਂਗੇ। ਤੇ ਜਦ ਤੱਕ ਆਪਾਂ ਬਣਾਉਣੇ ਆਗੇ ਇਹਦੇ ਵਿੱਚ ਪਾਉਣ ਨੂੰ ਜਿਹੜੀ ਆਪਾਂ ਚੀਨੀ ਪਾਉਣੀ ਹੈਗੀ, ਤੇ ਉਹਦੀ ਆਪਾਂ ਤਿਆਰ ਕਰ ਦਿਆਂਗੇ। ਆਪਣਾ ਦੇਖੋ ਜੀ ਘੋਲ ਬਣ ਕੇ ਤਿਆਰ ਹੋ ਗਿਆ। ਤੇ ਹੁਣ ਆਪਾਂ ਦੂਜੇ ਪਾਸੇ ਇਹਦੀ ਚਾਸਨੀ ਬਣਾਉਣੇ ਹੈਗੇ, ਤੇ ਚਾਸਨੀ ਆਪਾਂ ਤੁਹਾਨੂੰ ਦਿਖਾਵਾਂਗੇ ਵੀ ਚਾਸਨੀ ਤੋਂ ਆਪਾਂ ਬੂਰਾ ਕਿਵੇਂ ਬਣਾਉਣੇ ਹੈਗੇ, ਉਹ ਤੁਸੀਂ ਦੇਖੀ ਚੱਲਿਓ। ਆਪਾਂ ਪਹਿਲਾਂ ਚਾਸਨੀ ਧਰ ਦਿਆਂਗੇ। ਇੱਕ ਕੌਲੀ ਆਪਾਂ ਲੈਣੇ ਖੰਡ ਦੀ ਤੇ ਅੱਧੀ ਕੌਲੀ ਉਹਦੇ 'ਚ ਪਾਵਾਂਗੇ ਪਾਣੀ ਦੀ। ਤੇ ਹੁਣ ਆਪਾਂ ਇਹਨੂੰ ਢੱਕ ਦਈਏ 10-15 ਮਿੰਟ ਲਈ। ਹਾਂਜੀ, ਆਪਾਂ ਇੱਧਰ ਚਾਸਨੀ ਬਣਾ ਰਹੇ ਹਾਂਗੇ। ਇੱਕ ਕੌਲੀ ਆਪਾਂ ਲੈਤੀ ਹੈਗੀ ਖੰਡ ਦੀ, ਆਪਾਂ ਖੰਡ ਦੇ ਵਿੱਚ ਪਾ ਦਈਏ ਸਾਰੀ। ਤੇ ਇੱਕ ਕੌਲੀ ਖੰਡ ਦੀ ਦੇ ਵਿੱਚ ਤੇ ਆਪਾਂ ਅੱਧੀ ਕੌਲੀ ਲੈਣੀ ਹੈਗੀ ਪਾਣੀ ਦੀ, ਤੇ ਆਪਾਂ ਇਹਦੇ 'ਚ ਪਾਣੀ ਪਾ ਦਈਏ। ਪਾਣੀ ਪਾ ਕੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਘੋਲੀ ਜਾਵਾਂਗੇ। ਤੁਹਾਨੂੰ ਗਾਹਾਂ ਦੀ ਗਾਹਾਂ ਫਿਰ ਆਪਾਂ ਦਿਖਾਈ ਚੱਲਾਂਗੇ। ਹਾਂਜੀ, ਆ ਦੇਖੋ ਆਪਣੀ ਖੰਡ ਮੈਲਟ ਹੋ ਚੁੱਕੀ ਹੈਗੀ, ਤੇ ਇਹਨੂੰ ਆਪਾਂ ਇਸੇ ਤਰ੍ਹਾਂ ਹੀ ਨਹੀਂ ਲਾਉਣਾ ਗਾ, ਇਹਨੂੰ ਆਪਾਂ ਪਕਾਈ ਜਾਣਾ ਗਾ। ਤੇ ਇਹ ਚਿੱਟੀ ਚਿੱਟੀ ਬਣ ਜਾਣੀ ਹੈਗੀ, ਬਿਲਕੁਲ ਬੂਰਾ। ਆਪਾਂ ਇਹਨੂੰ ਪਕਾਈ ਜਾਣਾ, ਪਕਾਈ ਜਾਣਾ, ਤੇ ਜੇ ਇੱਥੇ ਲੱਗੂਗੀ ਕਿਸੇ ਪਾਸੇ ਆਪਾਂ ਇਹਦੇ ਨਾਲ ਲਾਹੀ ਚੱਲਾਂਗੇ। ਤੇ ਬਸ ਆਪਾਂ ਇਹਨੂੰ ਇਸੇ ਤਰ੍ਹਾਂ ਹੀ ਪਕਾਉਂਦੇ ਰਹਾਂਗੇ। ਆ ਦੇਖੋ ਆਪਣੀ ਨਾ ਬਿਲਕੁਲ ਇਹ ਤਿਆਰ ਹੋ ਚੁੱਕੀ ਹੈਗੀ ਤੇ ਜੰਮਣ ਦੇ ਲਈ। ਤੇ ਆ ਦੇਖੋ ਆ ਬਬਲਸ ਉੱਠਣ ਵਾਲੇ ਨੇਗੇ, ਤੇ ਦੇਖੋ ਤੇ ਆ ਨਾਲ ਵੀ ਜੰਮਣ ਲੱਗ ਗਈ। ਇਹਦਾ ਮਤਲਬ ਆਪਣੀ ਚੀਨੀ ਜੰਮਣ ਲਈ ਤਿਆਰ ਆ। ਤੇ ਹੁਣ ਆਪਾਂ ਇਹਨੂੰ ਇਹਦੇ ਵਿੱਚ ਇੱਕ ਚਮਚ ਘਿਓ ਦਾ ਪਾਵਾਂਗੇ।
ਹੁਣ ਆਪਾਂ ਇਹ 'ਚ 1 ਚਮਚ, ਇਹ ਪਿਘਲਿਆ ਹੋਇਆ 2 ਚਮਚ ਘਿਓ ਦੇ ਪਾ ਦਾਂਗੇ ਤੇ ਆਪਾਂ ਗੈਸ ਆਫ ਕਰਤਾ। ਤੇ ਹੁਣ ਆਪਾਂ ਇਹਨੂੰ ਹਿਲਾਈ ਚੱਲਾਂਗੇ। ਤੇ ਆਪਾਂ ਇਹਦੇ 'ਚ 2 ਚਮਚ ਦੇਸੀ ਘਿਓ ਦੇ ਪਾਏ ਨੇਗੇ। ਤੇ ਹੁਣ ਆਪਾਂ ਇਹਨੂੰ ਗੈਸ ਆਫ ਕਰਤਾ ਤੇ ਇਹਨੂੰ ਆਪਾਂ ਹਿਲਾਈ ਚੱਲਾਂਗੇ, ਤੇ ਕਿਉਂਕਿ ਇਹ ਜੰਮਣ ਲੱਗ ਜਾਵੇ ਤੇ ਜੰਮਦਾ ਜੰਮਦਾ ਇਹਨੂੰ ਆਪਾਂ ਬੂਰਾ ਬਣਾਵਾਂਗੇ। ਇਹਨੂੰ ਹਿਲਾਈ ਚੱਲਣਾ ਆਪਾਂ ਇਸੇ ਤਰ੍ਹਾਂ ਹੀ। ਆਹ ਦੇਖੋ, ਆਪਣੀ ਜੰਮਣੀ ਸ਼ੁਰੂ ਹੋ ਚੁੱਕੀ ਹੈਗੀ ਤੇ ਆਪਾਂ ਇਹਨੂੰ ਇਸੇ ਤਰ੍ਹਾਂ ਹੀ ਹਿਲਾਈ ਚੱਲਣਾ, ਹਿਲਾਈ ਚੱਲਣਾ ਤੇ ਬਾਅਦ ਵਿੱਚ ਇਹਦਾ ਬੂਰਾ ਬਣ ਜਾਣਾਗਾ। ਆ ਦੇਖੋ, ਆਪਣੀ ਖੰਡ ਬਿਲਕੁਲ ਰੈਡੀ ਹੋ ਚੁੱਕੀ ਹੈਗੀ। ਤੇ ਆ ਦੇਖੋ, ਆਪਾਂ ਹੱਥ 'ਚ ਫੜ ਕੇ ਦੇਖਿਓ ਤੁਸੀਂ, ਇਸ ਤਰ੍ਹਾਂ ਦਾ ਇਸ ਤਰ੍ਹਾਂ ਇਹਨੇ ਬੂਰਾ ਬਣ ਜਾਣਾਗਾ। ਤੇ ਹੁਣ ਆਪਾਂ ਇਹਨੂੰ ਛਾਣਨੀ ਦੀ ਮਦਦ ਨਾਲ ਛਾਣਾਂਗੇ। ਆ ਦੇਖੋ, ਆਪਾਂ ਖੰਡ ਦਾ ਬੂਰਾ ਸਾਰਾ ਛਾਣਨੀ ਦੇ ਵਿੱਚ ਕੱਢ ਲਾਂਗੇ ਚੰਗੀ ਤਰ੍ਹਾਂ ਸਾਰਾ ਲਾਹ ਕੇ। ਇਹ ਆਪਾਂ ਛਾਣਨੀ 'ਚ ਪਾ ਲਾਂਗੇ ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਛਾਣ ਲਵਾਂਗੇ। ਹਾਂਜੀ, ਆਪਾਂ ਸਾਰੀ ਦੀ ਸਾਰੀ ਇਹ ਛਾਣ ਲਈ ਹੈਗੀ ਤੇ ਛਾਣ ਕੇ ਆ ਦੇਖੋ, ਇਸ ਤਰ੍ਹਾਂ ਰਹਿ ਜਾਂਦਾ। ਇਹ ਜਿਹੜੇ ਆਪਣੇ ਆਹ ਬਣੇ ਹੁੰਦੇ ਨੇ ਡਲੀਆਂ ਜਿਹੀਆਂ, ਆਪਾਂ ਹੱਥ ਦੀ ਮਦਦ ਦੇ ਨਾਲ ਜਿੰਨੀਆਂ ਕੁ ਆਪਾਂ ਤੋਂ ਖੋਰੀਆਂ ਗਈਆਂ, ਇਹ ਆਪਾਂ ਖੋਰ ਲਈਆਂ ਤੇ ਜਿਹੜੀਆਂ ਰਹਿ ਗਈਆਂ ਇਹਨਾਂ ਨੂੰ ਰਹਿਣ ਦਿਓ ਬਸ, ਆਪਾਂ ਹੋਰ ਨਹੀਂ ਪਾਉਣੀਆਂ ਤੇ ਆਹੀ ਮਿੱਠਾ ਵਾਧੂ ਹੈਗਾ। ਤੇ ਦੇਖੋ, ਇਸ ਤਰ੍ਹਾਂ ਇਹ ਬਣ ਗਿਆ ਆਪਣਾ ਸਾਰਾ ਬੂਰਾ। ਦੇਖੋ, ਆਪਣਾ ਸਾਰਾ ਬੂਰਾ ਰੈਡੀ ਹੋ ਚੁੱਕਿਆ। ਤੇ ਹੁਣ ਆਪਾਂ ਬੇਸਣ ਨੂੰ ਕੜਾਹੀ ਧਰ ਲਈਏ, ਬੇਸਣ ਪਕਾਉਣੇ ਆ। ਹੁਣ ਆਪਾਂ ਕੜਾਹੀ ਧਰ ਲਈ ਤੇ ਕੜਾਹੀ ਦੇ ਵਿੱਚ ਆਪਾਂ ਆਹ ਇੱਕ ਕੌਲੀ ਘਿਓ ਦੀ ਲੈਤੀ ਹੈਗੀ। ਇਹ ਆਪਾਂ ਟਾਈਮ ਟਾਈਮ ਤੇ ਘਿਓ ਪਾਵਾਂਗੇ। ਤੇ ਪਹਿਲਾਂ ਆਪਾਂ ਅੱਧਾ ਕੌਲੀ ਘਿਓ ਦੀ ਪਾਉਣੀ ਹੈਗੀ। ਆਪਾਂ ਅੱਧੀ ਕੌਲੀ ਘਿਓ ਦੀ ਪਾ ਚੁੱਕੇ ਆਂਗੇ। ਇਹਦੇ ਵਿੱਚ ਹੁਣ ਆਪਾਂ ਬੇਸਣ ਪਾਉਣੇ ਆ। ਆਪਾਂ ਬੇਸਣ ਸਾਰੇ ਦਾ ਸਾਰਾ ਇਸ ਤਰ੍ਹਾਂ ਇਕੱਠਾ ਕਰ ਕਰਕੇ ਪਾ ਲੈਣਾਗਾ। ਤੇ ਆਪਾਂ ਗੈਸ ਨਹੀਂ ਚਲਾਉਣਾਗਾ, ਗੈਸ ਆਪਾਂ ਬੰਦ ਰੱਖਣਾ। ਘਿਓ ਆਪਣਾ ਮੈਲਟ ਹੋਇਆ ਸੀਗਾ, ਸਾਰੇ ਦਾ ਸਾਰਾ ਆਪਾਂ ਪਾ ਲਈਏ। ਤੇ ਹੁਣ ਆਪਾਂ ਗੈਸ ਔਨ ਕਰ ਲਿਆ ਤੇ ਹੁਣ ਆਪਾਂ ਇਹਨੂੰ ਹਿਲਾਉਂਦੇ ਰਹਿਣਾਗਾ। ਜਿੰਨਾ ਚਿਰ ਇਹ ਭੁੱਜਦਾ ਨਹੀਂ ਚੰਗੀ ਤਰ੍ਹਾਂ, ਓਨਾ ਚਿਰ ਆਪਾਂ ਇਹਨੂੰ ਹਿਲਾਈ ਚੱਲਣਾ। ਇਹ ਆਪਾਂ ਥੱਲੇ ਨਹੀਂ ਲੱਗਣ ਦੇਣਾਗਾ। ਤੇ ਜਦੋਂ ਥੋੜਾ ਜਿਹਾ ਭੁੱਜ ਗਿਆ, ਆਪਾਂ ਇਹ 'ਚ ਘਿਓ ਫੇਰ ਪਾਵਾਂਗੇ। ਜਿਹੜੀ ਆਪਾਂ ਕੌਲੀ ਘਿਓ ਦੀ ਲੈਤੀ ਹੈਗੀ, ਉਹ ਦੇਸੀ ਘਿਓ ਦੀ ਕੌਲੀ ਲੈਤੀ ਹੈਗੀ ਆਪਾਂ। ਤੁਸੀਂ ਦੇਸੀ ਘਿਓ ਹੀ ਲਿਓ। ਤੇ ਜਿਹੜੇ ਇਹ Laddu ਨੇ ਭੈਣੇ, ਇਹ ਦੇਸੀ ਘਿਓ 'ਚ ਹੀ ਸਵਾਦ ਲੱਗਦੇ ਨੇਗੇ ਤੇ ਦੇਸੀ ਘਿਓ ਹੀ ਲੈਣਾ ਤੁਸੀਂ। ਤੇ ਸਾਰੇ ਥਾਵਾਂ ਤੇ ਜਿੱਥੇ ਜਿੱਥੇ ਵੀ ਆਪਾਂ ਘਿਓ ਪਾਉਣਾ ਇਹਦੇ ਤੇ, ਤੇ ਦੇਸੀ ਘਿਓ ਹੀ ਪਾਉਣਾ ਤੁਸੀਂ। ਤੇ ਰਿਫਾਈਂਡ ਵਗੈਰਾ ਨਾ ਲਿਓ ਤੇ ਹੋਰ ਕੋਈ ਘਿਓ ਨਾ ਲਿਓ। ਤੇ ਜਿਹੜੀ ਮਠਿਆਈ ਦੇ ਵਿੱਚ ਦੇਸੀ ਘਿਓ ਪੈਂਦਾ ਭੈਣੇ, ਉਹਦੇ 'ਚ ਦੇਸੀ ਹੀ ਪੈਂਦਾ। ਤੇ ਇੱਕ ਕੌਲੀ ਜਿਹੜੀ ਆਪਾਂ ਘਿਓ ਦੀ ਲੈਤੀ ਆਪਾਂ, ਇਹ ਕੌਲੀ ਐਂਡ ਤਿੱਕਰ ਘਿਓ ਦੀ ਪਾਈ ਜਾਣੀ ਹੈ ਇਹਦੇ ਵਿੱਚ। ਹੁਣ ਇੰਨਾ ਕੱਪੜਾ ਪੱਕ ਗਿਆ, ਇਹ ਹੁਣ ਥੋੜਾ ਥੋੜਾ ਥੱਲੇ ਲੱਗਦਾ, ਆਪਾਂ ਥੋੜਾ ਜਿਹਾ ਘਿਓ ਇਹਦੇ 'ਚ ਹੋਰ ਪਾਵਾਂਗੇ।
ਤੇ ਇੰਨਾ ਕੁ ਘਿਓ ਆਪਾਂ ਇਹਦੇ 'ਚ ਹੋਰ ਪਾ ਲਿਆ ਤੇ ਹੁਣ ਇਹਨੂੰ ਚੰਗੀ ਤਰ੍ਹਾਂ ਆਪਾਂ ਹਿਲਾਈ ਜਾਣਾਗਾ। ਦੇਖੋ ਭੈਣੇ, ਇਸ ਤਰ੍ਹਾਂ ਇਹ ਇਕੱਠਾ ਹੋ ਗਿਆ ਤੇ ਹੁਣ ਇਹ ਬਣਨ ਲੱਗ ਚੁੱਕਿਆ ਗਾ। ਤੇ ਹੁਣ ਆਪਾਂ ਜਿਹੜਾ ਘਿਓ ਰਹਿੰਦਾ ਇਹਦੇ 'ਚ ਹੋਰ ਘਿਓ ਪਾ ਲਈਏ ਤੇ ਇਹ ਆਪਾਂ ਐਂਡ ਤੇ ਪਾਵਾਂਗੇ ਜਿਹੜਾ ਹੁਣ ਰਹਿ ਗਿਆ। ਚੰਗੀ ਤਰ੍ਹਾਂ ਇਸੇ ਤਰ੍ਹਾਂ ਹੀ ਮਿਕਸ ਕਰਦੇ ਕਰਦੇ ਆਪਾਂ ਭੁੰਨਣਾ ਇਹ। ਤੇ ਆ ਦੇਖੋ, ਨਾਲ ਦੇ ਨਾਲ ਇਹ ਘਿਓ ਛੱਡਣ ਲੱਗ ਜਾਂਦਾ ਜਦੋਂ ਆਪਾਂ ਪਾਉਣੇ ਆ ਕਿ ਛੱਡ ਦਿੰਦਾ ਗਾ। ਤੇ ਇਹ ਹੌਲੀ ਹੌਲੀ ਰਿੱਝੂ ਭੈਣੇ। ਤੇ ਤੁਸੀਂ ਖਾਸ ਕਰਕੇ ਤੁਸੀਂ ਨਾ ਟਰਾਈ ਪਲਾਈ ਦੀ ਕੜਾਹੀ ਹੀ ਲਿਓ, ਦੂਜੀ ਕੜਾਹੀ ਦੇ ਵਿੱਚ ਇਹ ਥੱਲੇ ਲੱਗੂਗਾ। ਤੇ ਜੇ ਦੂਜੀ ਤੇ ਲੈਣਾ ਤਾਂ ਭੈਣੇ ਆਪਦਾ ਸਾਵਧਾਨੀ ਦੇ ਨਾਲ ਬਣਾਉਣਾ ਤੇ ਥੱਲੇ ਨਾ ਜਿਹੜਾ ਲੱਗੇ, ਤੇ ਨਹੀਂ ਤਾਂ ਟਰਾਈ ਪਲਾਈ ਦੇ ਲਿਓ। ਹਾਂ, ਦੇਖੋ ਭੈਣੇ, ਆਪਣਾ ਇੱਥੇ ਤੱਕ ਆਪਣਾ ਪ੍ਰੋਸੈਸ ਦੇਖੋ ਇਸ ਤਰ੍ਹਾਂ ਬਣ ਚੁੱਕਿਆ ਇਹ। ਤੇ ਇਹ ਤੁਸੀਂ ਜਮਾ ਨਹੀਂ ਡਰਨਾ, ਇਹ ਜਿੰਨਾ ਚਿਰ ਗਿੱਲਾ ਹੋਊਗਾ ਉਨਾ ਚਿਰ ਇਹ ਥੋੜ੍ਹਾ ਥੋੜ੍ਹਾ ਥੱਲੇ ਲੱਗੂਗਾ ਤੇ ਤੁਸੀਂ ਨਾਲ ਦੇ ਨਾਲ ਲਾਹੀ ਜਾਣਾਗਾ। ਤੇ ਆਪਣਾ ਬਾਅਦ 'ਚ ਹੀ ਹੌਲੀ ਹੌਲੀ ਇਹਨੇ ਚੰਗੀ ਤਰ੍ਹਾਂ ਐਨ ਘੁਲ ਮਿਲ ਜਾਣਾ। ਦੇਖੋ ਭੈਣੇ, ਆਪਾਂ ਨੂੰ ਅੱਧਾ ਘੰਟਾ ਹੋ ਗਿਆ ਇਹਨੂੰ, ਯਾਨੀ ਕਿ ਬਿਲਕੁਲ ਸਲੋ ਗੈਸ ਤੇ ਚੱਲਦੇ ਨੂੰ ਅੱਧਾ ਘੰਟਾ ਹੋ ਗਿਆ ਆਪਾਂ ਨੂੰ ਭੁੰਨੀ ਜਾਂਦਿਆਂ ਨੂੰ। ਆਪਣਾ ਬੇਸਣ ਹੁਣ ਪੂਰਾ ਤਰ੍ਹਾਂ ਐਨ ਭੁੰਨ ਚੁੱਕਿਆ ਤੇ ਕੜਾਹੀ ਨੂੰ ਛੱਡਣ ਲੱਗ ਗਿਆ। ਦੇਖੋ, ਜਿਹੜਾ ਜੰਮਦਾ ਸੀ ਕੜਾਹੀ ਦੇ ਨਾਲ, ਹੁਣ ਉਸੇ ਨੂੰ ਉਹੀ ਕੜਾਹੀ ਨੂੰ ਛੱਡੀ ਜਾਂਦਾ ਗਾ। ਤੇ ਦੇਖੋ ਚੰਗੀ ਤਰ੍ਹਾਂ ਆਪਾਂ ਇਹਨੂੰ ਜਿੱਧਰ ਮਰਜ਼ੀ ਲੈ ਜਾਈਏ, ਲੈ ਉੱਧਰ ਨੂੰ ਜਾਈ ਜਾਂਦਾ ਇਹ। ਤੇ ਚੰਗੀ ਤਰ੍ਹਾਂ ਇਹਨੇ ਕੜਾਹੀ ਛੱਡ ਚੁੱਕਾ ਤੇ ਹੁਣ ਆਪਾਂ ਇਹਨੂੰ ਥੱਲੇ ਲਾ ਕੇ ਠੰਡਾ ਕਰਾਂਗੇ। ਦੇਖੋ ਜੀ, ਆਪਣੀ ਚੰਗੀ ਤਰ੍ਹਾਂ ਇਹ ਬਣ ਕੇ ਤਿਆਰ ਹੋ ਚੁੱਕਿਆ। ਹੁਣ ਆਪਾਂ ਇਹਨੂੰ ਇੱਕ ਪਰਾਤ 'ਚ ਕੱਢ ਲਈਏ, ਖੁੱਲ੍ਹੀ ਜਿਹੀ ਭਾਂਡੇ 'ਚ ਕੱਢ ਲਿਓ ਤੁਸੀਂ, ਤੇ ਜਿਹੜਾ ਇਹ ਜਲਦੀ ਠੰਡਾ ਹੋ ਜਾਵੇ, ਕਿਉਂਕਿ ਉੱਤੇ ਗਰਮੀ ਆ ਨਾ, ਤੇ ਇਹ ਜਲਦੀ ਠੰਡਾ ਹੋ ਜਾਵੇ ਤਾਂ ਆਪਾਂ ਪੱਖਾ ਛੱਡ ਦਾਂਗੇ ਤੇ ਫਿਰ ਆਪਾਂ ਇਹਦੇ ਵਿੱਚ ਖੰਡ ਪਾਵਾਂਗੇ। ਇਹ ਭੈਣੇ ਮਠਿਆਈ ਜਿਹੜੀ ਬਣਦੀ ਆ ਤੇ ਇਹ ਬਣਦੀ ਬਹੁਤ ਟੇਸਟੀ ਆ। ਤੇ ਜੇ ਚੀਜ਼ ਆਪਾਂ ਟੇਸਟੀ ਬਣਾਉਣੀ ਆ ਤਾਂ ਉਸ ਟੇਸਟੀ ਬਣਾਉਣ ਦੇ ਲਈ ਆਪਾਂ ਨੂੰ ਸਮਾਂ ਤਾਂ ਫਿਰ ਦੇਣਾ ਹੀ ਪਊਗਾ। ਤੇ ਇਹੀ ਚੀਜ਼ ਜੇ ਆਪਾਂ ਲੈਣ ਜਾਈਏ ਹੋਟਲ ਤੋਂ ਤੇ ਉੱਥੇ ਇਹੀ ਚੀਜ਼ ਆਪਾਂ ਨੂੰ ਕਿੰਨੀ ਮਹਿੰਗੀ ਮਿਲੂਗੀ। ਤੇ ਇਹ 1000 1500 ਤੋਂ ਘੱਟ ਭੈਣੇ ਆਪਾਂ ਨੂੰ ਮਿਲਣੀ ਨਹੀਂ ਉੱਥੇ, ਜੇ ਆਪਾਂ ਇੰਨੀ ਮਿਹਨਤ ਕੀਤੀ ਚੀਜ਼ ਹੋਟਲ ਤੋਂ ਲੈਣ ਜਾਵਾਂਗੇ। ਤੇ ਮਿਹਨਤ ਕਰਕੇ ਘਰੇ ਆਪਾਂ ਆਪਦੀ ਜਿਹੜਾ ਰੱਖੜੀ ਦਾ ਤਿਉਹਾਰ ਆਉਂਦਾ ਪੂਰਾ ਵਧੀਆ ਸੈਲੀਬ੍ਰੇਟ ਕਰੀਏ। ਤੇ ਆਹ ਦੇਖੋ, ਆਪਾਂ ਇਸ ਤਰ੍ਹਾਂ ਸਜਾਤਾ ਇਹਨੂੰ। ਇਹ ਹੁਣ ਠੰਡਾ ਹੋ ਜਾਊਗਾ, ਫਿਰ ਆਪਾਂ ਇਹ 'ਚ ਖੰਡ ਮਿਲਾਉਂਦੇ ਤੁਹਾਨੂੰ ਦਿਖਾਵਾਂਗੇ। ਆ ਦੇਖੋ ਜੀ, ਆਪਣਾ ਹੱਥ ਲੱਗਣ ਲੱਗ ਗਿਆ। ਇਹਨੂੰ ਹੱਥ ਲੱਗਣਾ ਜ਼ਰੂਰੀ ਆ, ਮਤਲਬ ਜ਼ਿਆਦਾ ਠੰਡਾ ਵੀ ਨਹੀਂ ਕਰਨਾ, ਆਪਣਾ ਹੱਥ ਝੱਲੇ। ਤੇ ਹੁਣ ਆਪਾਂ ਇਹਦੇ ਵਿੱਚ ਸਾਰੀ ਖੰਡ ਰਲਾ ਲਈਏ ਜਿਹੜੀ ਆਪਾਂ ਬਣਾ ਕੇ ਰੱਖੀ ਸੀਗੀ। ਇਹ ਬੂਰੇ ਖੰਡ ਵਾਂਗੂ ਤਿਆਰ ਹੋ ਗਈ ਹੈਗੀ ਸਾਰੀ। ਚੰਗੀ ਤਰ੍ਹਾਂ ਖੰਡ ਪਾ ਲਈਏ ਇਹਦੇ ਵਿੱਚ, ਰਲਾ ਲਈਏ ਤੇ ਨਾਲ ਹੀ ਆਪਾਂ ਇਹਦੇ ਵਿੱਚ ਡਰਾਈ ਫਰੂਟ ਪਾ ਲਈਏ। ਮੇਰੇ ਕੋਲ ਇੱਥੇ ਇਕੱਲੇ ਬਦਾਮ ਨੇ, ਮੈਂ ਇਕੱਲੇ ਬਦਾਮ ਪਾ ਲਏ। ਤੁਹਾਡੇ ਕੋਲ ਜੋ ਵੀ ਡਰਾਈ ਫਰੂਟ ਹੋਇਆ ਤੁਸੀਂ ਉਹ ਪਾ ਸਕਦੇ ਹੋਗੇ। ਤੇ ਆਪਾਂ ਅੱਧਾ ਚਮਚਾ ਇਲਾਇਚੀ ਪਾਊਡਰ ਦਾ ਪਾਤਾ ਇਹਦੇ ਵਿੱਚ।
ਇਲਾਇਚੀ ਪਾਊਡਰ ਪਾਇਆ ਆਪਾਂ ਵੀ ਇਹਦੀ ਖੁਸ਼ਬੂ ਵਧੀਆ ਆਉਣ ਦੀ ਖਾਤਰ। ਤੇ ਡਰਾਈ ਫਰੂਟ ਤੁਸੀਂ ਆਪਦੀ ਮਰਜ਼ੀ ਦੇ ਨਾਲ ਇਹਦੇ ਵਿੱਚ ਜੋ ਵੀ ਤੁਹਾਡੇ ਕੋਲ ਘਰੇ ਹੈਗਾ ਤੁਸੀਂ ਉਹ ਪਾ ਸਕਦੇ ਹੋਗੇ। ਤੇ ਇਸੇ ਤਰ੍ਹਾਂ ਹੀ ਆਪਾਂ ਚੰਗੀ ਤਰ੍ਹਾਂ ਇਹਨੂੰ ਹੁਣ ਹਿਲਾਈ ਜਾਣਾਗਾ ਤੇ ਜਿਹੜੀ ਆਪਣੀ ਖੰਡ ਵਿੱਚ ਇਹਦੇ ਮਿਕਸ ਹੋ ਜਾਵੇ। ਆ ਦੇਖੋ ਭੈਣੇ, ਆਪਾਂ ਨਾ ਹੱਥ ਦੀ ਮਦਦ ਦੇ ਨਾਲ ਇਹਨੂੰ ਚੰਗੀ ਤਰ੍ਹਾਂ ਐਂ ਭੋਰ ਭੋਰ ਕੇ ਇਸ ਤਰ੍ਹਾਂ ਖੰਡ ਵਿੱਚ ਮਿਕਸ ਕਰਨੀ ਹੈਗੀ। ਤੇ ਤੁਸੀਂ ਹੱਥ ਦੀ ਮਦਦ ਲੈ ਲਿਓ ਤੇ ਉਹਦੇ ਨਾਲ ਆਪਾਂ ਇਸ ਤਰ੍ਹਾਂ ਭੋਰ ਭੋਰ ਕੇ ਐਂ ਆਪਾਂ ਇਹਨੂੰ ਖੰਡ ਨੂੰ ਵਿੱਚ ਚੰਗੀ ਤਰ੍ਹਾਂ ਮਿਕਸ ਕਰਨਾ ਗਾ, ਜਿਹੜੀ ਆਪਣੀ ਖੰਡ ਦਾ ਸਵਾਦ ਸਾਰੇ ਲੱਡੂਆਂ 'ਚ ਪ੍ਰੋਪਰ ਆਵੇ। ਤੇ ਆਹ ਦੇਖੋ ਕਿਵੇਂ ਆਪਣਾ ਘਿਓ ਛੱਡਿਆ ਹੋਇਆ ਹੈਗਾ। Laddu ਵੱਟਣ ਨੂੰ ਬਿਲਕੁਲ ਆਪਣੇ ਇਸ ਤਰ੍ਹਾਂ Laddu ਇਹਦੇ ਵੱਟੇ ਜਾਂਦੇ ਨੇਗੇ। ਇਸ ਤਰ੍ਹਾਂ Laddu ਵੱਟ ਲਓ ਤੁਸੀਂ, ਜਮਾ ਲਓ ਇਹਨੂੰ, ਜੋ ਮਰਜ਼ੀ ਕਰ ਲਓ, ਆਪਾਂ ਵੈਸੇ Laddu ਵੱਟਾਂਗੇ। ਲੈ ਭੈਣੇ, ਆਹ ਦੇਖੋ ਆਪਣੇ Laddu ਇੰਨੇ ਵਧੀਆ ਵੱਟੇ ਜਾਂਦੇ ਨੇਗੇ। ਤੇ ਤੁਸੀਂ ਇਹਦੇ Laddu ਵੱਟ ਸਕਦੇ ਹੋ, ਤੁਸੀਂ ਇਹਨੂੰ ਜਮਾ ਸਕਦੇ ਹੋ, ਇਹ ਤੁਹਾਡੇ ਤੇ ਡਿਪੈਂਡ ਵਾ। ਤੇ ਮੈਂ ਤੁਹਾਨੂੰ ਇੱਕ ਇੱਕ ਸਟੈਪ ਦੱਸਿਆ ਵੀ ਇਹਦਾ ਹੁਣ ਕੀ ਕਰਨਾ, ਹੁਣ ਕੀ ਕਰਨਾ। ਵੀਡੀਓ ਚੰਗੀ ਤਰ੍ਹਾਂ ਸਾਰੀ ਦੀ ਸਾਰੀ ਵੀਡੀਓ ਗੌਰ ਨਾਲ ਦੇਖਿਓ। ਤੇ ਉਸੇ ਤਰ੍ਹਾਂ ਹੀ ਭੈਣੇ, ਇਹ ਪਹਿਲੀ ਵਾਰ ਵੀ ਇਸ ਨੂੰ ਤੁਸੀਂ ਜੇ ਸਾਰੀ ਵੀਡੀਓ ਤੁਸੀਂ ਦੇਖੋਗੇ ਤੇ ਤੁਸੀਂ ਪਹਿਲੀ ਵਾਰ 'ਚ ਹੀ ਇਹਨੂੰ ਪੂਰੀ ਵਧੀਆ ਬਣਾ ਲਓਗੇ। ਵੀਡੀਓ ਸਾਰੀ ਗੌਰ ਨਾਲ ਦੇਖਿਓ ਭੈਣੇ, ਧੁਰ ਤੋਂ ਲੈ ਕੇ ਧੁਰ ਤੀਕਰ, ਤੇ ਫਿਰ ਤੁਹਾਨੂੰ ਪਤਾ ਲੱਗੂ ਬਣਾਉਣ ਦਾ। ਤੇ ਤੁਸੀਂ ਘਰੇ ਬਣਾ ਕੇ ਤੇ ਆਪਦੇ ਇਹ ਪੂਰੀ ਮੂੰਹ 'ਚ ਘੁਲਦੀ ਆ ਭੈਣੇ, ਜਦੋਂ ਆਪਾਂ ਮੂੰਹ 'ਚ ਪਾਉਣੇ ਆ ਨਾ Laddu, ਐਂ ਘੁਲਦੇ ਨੇ ਮੂੰਹ ਦੇ ਵਿੱਚ। ਇੰਨੀ ਵਧੀਆ ਇਹ ਮਠਿਆਈ ਆਪਣੀ ਬਣ ਕੇ ਤਿਆਰ ਹੋਈ ਹੈਗੀ। ਆ ਦੇਖੋ ਭੈਣੇ Laddu, ਤੇ ਆ ਦੇਖੋ ਆਪਾਂ ਇਸ ਤਰ੍ਹਾਂ Laddu ਸਾਰੇ ਵੱਟ ਲਾਂਗੇ ਤੇ ਸਾਰੇ ਦੇ ਸਾਰੇ Laddu ਹੀ ਆਪਾਂ ਇਸ ਤਰ੍ਹਾਂ ਵੱਟ ਕੇ ਰੱਖ ਲਾਂਗੇ। Laddu ਬਣ ਕੇ ਭੈਣੇ ਆਪਣੇ ਤਿਆਰ ਹੋ ਚੁੱਕੇ। ਆਪਾਂ ਸਾਰੇ Laddu ਵੱਟ ਲਏ, ਵੱਟ ਕੇ ਆਪਾਂ ਇੱਕ ਪਲੇਟ ਦੇ ਵਿੱਚ ਪਾ ਚੁੱਕੇ ਆਂਗੇ। ਤੇ ਆਪਾਂ ਭੈਣੇ ਇਹਦੇ ਵਿੱਚ ਕੋਈ ਕਲਰ ਨਹੀਂ ਪਾਇਆ, ਨਿਊਚਰ ਕਲਰ ਹੈ ਇਹਦਾ। ਜੋ ਵੀ ਕਲਰ ਸੀਗਾ ਆਪਣੇ ਵੇਸਣ ਦਾ ਉਹੀ ਕਲਰ ਹੈ ਇਹਦਾ, ਤੇ ਆਪਾਂ ਇਹ 'ਚ ਕੋਈ ਵੱਖਰਾ ਕਲਰ ਨਹੀਂ ਪਾਇਆਗਾ। ਤੇ ਜਦੋਂ ਭੈਣੇ ਆਪਾਂ ਘਰੇ ਚੀਜ਼ ਤਿਆਰ ਕਰਨੀ ਹੋਵੇ, ਕਲਰ ਤਾਂ ਆਪਾਂ ਨੂੰ ਉੱਥੇ ਪਾਉਣ ਦੀ ਲੋੜ ਵਾ ਜਿੱਥੇ ਆਪਾਂ ਨੂੰ ਮਤਲਬ ਸਰਦਾ ਹੀ ਨੀਗਾ, ਤੇ ਨਹੀਂ ਤਾਂ ਆਪਾਂ ਇਸੇ ਤਰ੍ਹਾਂ ਹੀ ਘਰੇ ਬਣਾ ਸਕਦੇ ਆਂਗੇ। ਤੇ ਹੋਰ ਮੇਰੀਆਂ ਭੈਣਾਂ ਨੂੰ ਰੱਖੜੀ ਦੇ ਤਿਉਹਾਰ ਵਾਸਤੇ ਆਪਦੇ ਭਰਾਵਾਂ ਵਾਸਤੇ ਕਿਹੜੀ ਮਠਿਆਈ ਤਿਆਰ ਕਰਨੀ ਹੈਗੀ, ਉਹ ਮੈਨੂੰ ਜ਼ਰੂਰ ਦੱਸਿਓ। ਤੇ ਇਹ ਆਪਾਂ ਸਪੈਸ਼ਲ ਤਿਉਹਾਰਾਂ ਵਾਸਤੇ ਬਣਾ ਰਹੇ ਹੈਗੇ ਹੁਣ, ਕਿਉਂਕਿ ਹੁਣ ਮੂਹਰੇ ਤਿਉਹਾਰ ਹੀ ਆ ਰਹੇ ਨੇਗੇ। ਤੇ ਹੁਣ ਆਪਾਂ ਇਹ ਜੋ ਵੀ ਮਠਿਆਈ ਤਿਆਰ ਕਰਾਂਗੇ ਸਿਰਫ ਤਿਉਹਾਰਾਂ ਲਈ ਬਣਾਵਾਂਗੇ। ਤੇ ਕਿਹੜੀ ਭੈਣ ਨੂੰ ਕਿਹੜੀ ਮਠਿਆਈ ਤਿਆਰ ਕਰਕੇ ਦਿਖਾਈਏ, ਉਹ ਸਾਨੂੰ ਮੈਨੂੰ ਜ਼ਰੂਰ ਕਮੈਂਟ ਕਰਕੇ ਦੱਸਿਓ। ਵੀਡੀਓ ਭੈਣੇ ਐਂਡ ਤੱਕ ਦੇਖਿਆ ਕਰੋ।
ਤੇ ਕਮੈਂਟ ਕਰਿਆ ਕਰੋ, ਸਬਸਕ੍ਰਾਈਬ ਕਰਿਆ ਕਰੋ, ਘੰਟੀ ਦਾ ਬਟਨ ਦਬਾ ਲਿਓ, ਜਿਹੜੀ ਤੁਹਾਨੂੰ ਨੋਟੀਫਿਕੇਸ਼ਨ ਮਿਲ ਜਾਇਆ ਕਰੇ। ਆਪਣੀ ਵੀਡੀਓ ਡੇਲੀ ਸਵੇਰ 9 ਵਜੇ ਆਉਂਦੀ ਹੈਗੀ। ਤੇ ਜਿਹੜੀ ਕਿਸੇ ਭੈਣ ਨੂੰ ਹੋਰ ਕੋਈ ਮਠਿਆਈ ਦੀ ਲੋੜ ਵਾ, ਵੀ ਆਪਦੇ ਭਰਾ ਲਈ ਸਪੈਸ਼ਲ ਮਠਿਆਈ ਤਿਆਰ ਕਰਨੀ ਹੈਗੀ, ਜਿਹੜੀ ਮਠਿਆਈ ਭਰਾ ਨੂੰ ਪਿਆਰੀ ਹੈ, ਜ਼ਿਆਦਾ ਪਿਆਰ ਜ਼ਿਆਦਾ ਖਾਂਦਾ ਭਰਾ, ਮਠਿਆਈ ਪਸੰਦ ਜ਼ਿਆਦਾ ਕਰਦਾ, ਉਹੀ ਮਠਿਆਈ ਆਪਾਂ ਬਣਾ ਕੇ ਤਿਆਰ ਕਰਾਂਗੇ। ਤੇ ਜ਼ਰੂਰ ਦੱਸਿਓ ਭੈਣੇ। ਬਾਕੀ ਭੈਣੇ ਵੀਡੀਓ ਨੂੰ ਦੇਖ ਕੇ ਇੰਨੀ ਕੁ ਸ਼ੇਅਰ ਕਰ ਦਿਓ ਕਿ ਇਹ ਸਾਰੀਆਂ ਭੈਣਾਂ ਤੱਕ ਵੀਡੀਓ ਪਹੁੰਚ ਜਾਵੇ। ਤੇ ਜਿਹੜੀਆਂ ਭੈਣਾਂ ਨੇ ਵੀਰਾਂ ਦੇ ਰੱਖੜੀਆਂ ਬੰਨ੍ਹਣੀਆਂ ਨੇ, ਜਿਹੜੀਆਂ ਆਪਣੇ ਬੱਚੀਆਂ ਬਾਹਰ ਬੈਠੀਆਂ ਨੇ, ਉਹ ਵੀ ਆਪਦੇ ਵੀਰਾਂ ਲਈ ਸਪੈਸ਼ਲ, ਮਤਲਬ ਰੱਖੜੀ ਲਈ ਸਪੈਸ਼ਲ ਮਠਿਆਈ ਤਿਆਰ ਕਰਕੇ ਆਪਦੇ ਭਰਾਵਾਂ ਦੇ ਰੱਖੜੀ ਬੰਨ੍ਹ ਸਕਦੀਆਂ ਨੇਗੀਆਂ। ਤੇ ਬਾਹਰਲੀਆਂ ਮਠਿਆਈਆਂ ਨਾਲੋਂ ਭੈਣੇ, ਹੋਟਲਾਂ ਦੀਆਂ ਮਠਿਆਈਆਂ ਦੇ ਨਾਲੋਂ ਘਰੋਂ ਤਿਆਰ ਕਰੋ ਤੇ ਬਹੁਤ ਵਧੀਆ ਬੈਸਟ ਬਣਦੀ ਆ। ਵੀਡੀਓ ਨੂੰ ਭੈਣੇ ਇੰਨਾ ਕੁ ਲਾਈਕ ਕਰ ਦਿਆ ਕਰੋ ਕਿ ਹਰ ਤੀਕਰ ਵੀਡੀਓ ਪਹੁੰਚ ਜਾਵੇ। ਚੰਗਾ ਭੈਣੇ, ਮਿਲਦੇ ਆ ਕੱਲ੍ਹ ਨੂੰ ਕਿਸੇ ਨਵੀਂ ਵੀਡੀਓ ਦੇ ਨਾਲ, ਤੇ ਤਬ ਤੱਕ ਲਈ ਸਤਿ ਸ੍ਰੀ ਅਕਾਲ।